ਇਹ ਆਪਾਂ ਜੀ 5 ਕਨਾਲ ਜ਼ਮੀਨ ਦੇ ਵਿੱਚ ਜੀਵ ਜੰਤੂਆਂ ਲਈ, ਪੰਛੀਆਂ ਦੇ ਲਈ ਬਾਜਰੇ ਦੀ ਫਸਲ ਬੀਜੀ ਆ, ਤਾਂ ਕਿ ਪੰਛੀ ਨਾ ਇਹਦੇ ਬਾਜਰੇ ਦੇ ਸਿੱਟਿਆਂ 'ਤੇ ਬਹਿ ਕੇ ਕੁਦਰਤੀ ਤਰੀਕੇ ਨਾਲ ਫੂਡ ਲੈ ਸਕਣ। ਅਸਲ 'ਚ ਇਹ ਬਾਜਰੇ ਦੀ ਫਸਲ ਨਹੀਂ ਬੀਜੀ, ਇਹਦੇ ਬਹੁਤ ਡੂੰਘੇ ਅਰਥ ਨੇਗੇ। ਇਹ ਸਾਡੀ ਵਿਰਾਸਤ ਆ। ਪਹਿਲੀ ਗੱਲ ਤਾਂ ਵਿਰਾਸਤੀ ਫਸਲ ਆ ਸਾਡੀ ਬਾਜਰਾ। ਪਹਿਲਾਂ 20-25 ਫਸਲਾਂ ਸਾਡੀਆਂ ਖੇਤਾਂ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਹੁੰਦੀਆਂ ਸੀਗੀਆਂ, ਜਿੱਥੋਂ ਜੀਵ ਜੰਤੂ ਕੁਦਰਤੀ ਤਰੀਕੇ ਨਾਲ ਫੂਡ ਲੈ ਲੈਂਦੇ ਸੀ। ਹਜ਼ਾਰਾਂ ਦੀ ਗਿਣਤੀ 'ਚ ਪੈਰਟ ਤੇ ਚਿੜੀਆਂ ਉਰੇ, ਬਹੁਤ ਤਰ੍ਹਾਂ ਦੀਆਂ ਚਿੜੀਆਂ ਆਉਂਦੀਆਂ ਨੇ, ਇੱਥੋਂ ਫੂਡ ਲੈਂਦੇ ਨੇਗੇ। ਬਹੁਤ ਖੁਸ਼ੀ ਹੁੰਦੀ ਹੈ। ਸਮਾਜ ਲਈ ਬਹੁਤ ਸੋਹਣਾ ਇੱਕ ਮੈਸੇਜ ਹੈ ਕਿ ਅਸੀਂ ਬਹੁਤ ਤਰੱਕੀ ਕਰ ਲਈ, ਪਰ ਸਾਡੀ ਜਿਹੜੀ ਪੁਰਖਿਆਂ ਦੀ ਸੋਚ ਸੀ, ਉਹ ਸਾਡੇ ਅੰਦਰੋਂ ਮਰ ਗਈ। ਜਿਹੜੀ ਮੇਰੇ ਪਿਤਾ ਜੀ ਜਿਸ ਤਰ੍ਹਾਂ ਸਰਦੀਆਂ ਦੇ ਵਿੱਚ ਲੈ ਕੇ ਪੰਛੀਆਂ ਨੂੰ ਨਾਲ ਦੇ ਪਿੰਡਾਂ 'ਚ ਜਾ ਜਾ ਕੇ ਅਨਾਜ ਮੰਡੀਆਂ 'ਚ, ਧਾਰਮਿਕ ਸਥਾਨ 'ਤੇ ਬਾਜਰਾ ਪਾਉਂਦੇ ਹੁੰਦੇ ਸੀ, ਦਾਣੇ ਪਾਉਂਦੇ ਸੀ। ਸੋ ਮੇਰੇ ਉਹਨਾਂ ਦੀ ਸੋਚ, ਉਹ ਪਿਛਲੇ ਸਾਲ ਸਵਰਗਵਾਸ ਹੋ ਗਏ ਮੇਰੇ, ਮੈਂ ਉਹਨਾਂ ਦੀ ਸੋਚ ਨੂੰ ਅਪਣਾਇਆ। ਮੈਂ ਆਪਣੇ ਖੇਤ 'ਚ ਬਾਜਰੇ ਦੀ ਫਸਲ ਬੀਜੀ। ਮੈਨੂੰ ਬਹੁਤ ਵਧੀਆ ਲੱਗਿਆ, ਬਹੁਤ ਸਕੂਨ ਮਿਲਦਾ ਇੱਦਾਂ ਦੇ ਕਾਰਜ ਕਰਕੇ। ਹਰ ਮਨੁੱਖ ਨੂੰ ਕੁਦਰਤ ਪ੍ਰੇਮੀ ਬਣਨਾ ਚਾਹੀਦਾ ਹੈ। ਇਹ ਜਿੱਥੇ ਵਿਰਾਸਤ ਆ ਸਾਡੀ, ਉੱਥੇ ਸਾਡੇ ਪੁਰਖਿਆਂ ਦੀ ਸੋਚ ਵੀ ਹੈ ਇਹ। ਸਾਡੇ ਪੁਰਖੇ ਪਹਿਲਾਂ ਬਹੁਤ ਦਿਆਲੂ ਹੁੰਦੇ ਸੀ, ਜੀਵ ਜੰਤੂਆਂ ਦੀ ਰੱਖਿਆ ਕਰਦੇ ਸੀ, ਜੀਵ ਜੰਤੂਆਂ ਦੇ ਰੱਖਿਅਕ ਸੀ ਉਹ। ਉਹਨਾਂ ਨੂੰ ਕੁਦਰਤੀ ਇਹਨਾਂ ਜੀਵ ਜੰਤੂ ਨੂੰ ਰਹਿਣ ਲਈ ਥਾਵਾਂ ਦਿੰਦੇ ਸੀ। ਮਨੁੱਖ ਭਾਵ ਜਿੱਥੇ ਜਿੱਥੇ ਰਹਿੰਦਾ ਸੀ, ਮਨੁੱਖ ਦੇ ਨਾਲ ਨਾਲ ਜੀਵ ਜੰਤੂ ਵੀ ਰਹਿੰਦੇ। ਸਾਡੇ ਘਰਾਂ 'ਚ ਵੀ, ਖੇਤਾਂ 'ਚ ਵੀ ਟਿੱਬਿਆਂ ਦੀਆਂ ਖੁੱਡਾਂ, ਵਿਰਾਸਤੀ ਰੁੱਖ, ਇਸ ਤਰ੍ਹਾਂ ਦੀਆਂ ਥਾਵਾਂ ਹੁੰਦੀਆਂ ਸੀ। ਸੋ ਸਾਰੀਆਂ ਮਨੁੱਖ ਨੇ ਖੋਹ ਲਈਆਂ। ਸੋ ਸਾਡੇ ਪੁਰਖਿਆਂ ਦੀ ਉਹ ਸੋਚ ਨੂੰ ਅਪਣਾਇਆ ਮੈਂ। ਪੰਛੀ ਸਾਡੇ ਮਿੱਤਰ ਨੇ। ਐਵੇਂ ਨਹੀਂ ਅਸੀਂ ਨਿੱਕੇ ਹੁੰਦੇ ਕਿਤਾਬਾਂ 'ਚ ਪੜ੍ਹਦੇ ਹੁੰਦੇ ਸੀ ਕਿ ਮਿੱਤਰ ਪੰਛੀ। ਬਹੁਤ ਵੱਡਾ ਇਹਦੇ ਪਿੱਛੇ ਕਾਰਨ ਆ, ਰੀਜ਼ਨ ਆ, ਅਰਥ ਇਹਦੇ ਬਹੁਤ ਡੂੰਘੇ ਅਰਥ ਨੇਗੇ। ਸੋ ਪੰਛੀਆਂ ਨੂੰ ਬਚਾਓ, ਵਾਤਾਵਰਨ ਨੂੰ ਬਚਾਓ, ਕੁਦਰਤ ਪ੍ਰੇਮੀ ਬਣੋ। ਸਮਾਜ ਦੇ ਵਿੱਚ ਬਹੁਤ ਜੇ ਸੁਖੀ ਤੇ ਸੁਖਾਲੇ ਰਹਿਣਾ, ਤੰਦਰੁਸਤ ਰਹਿਣਾ, ਤਾਂ ਵਾਤਾਵਰਨ ਬਹੁਤ ਜਿਹੜਾ ਬਚਾਉਣਾ, ਜੀਵ ਜੰਤੂ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ।